ਮੇਰਾ ਨਾਮ ਹਰਮੀਤ ਸਿੰਘ ਹੈ ਜੀ। ਮੈਂ ਐਡਵੋਕੇਟ ਦੇ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪ੍ਰੈਕਟਿਸ ਕਰਦਾ ਆਇਆ ਤੇ ਮੈਂ ਬਹੁਜਨ ਸਮਾਜ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਹਦੇ 'ਚ ਸ਼ਮੂਲੀਅਤ ਕੀਤੀ ਹੈ ਤੇ ਮੈਨੂੰ ਬੜੇ ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਪਾਰਟੀ ਨੇ ਇੰਨਾ ਵੱਡਾ ਮੈਨੂੰ ਮਾਣ ਬਖਸ਼ਿਆ ਤੇ ਜੇ ਪ੍ਰਧਾਨ ਜੀ ਦਾ ਸਾਡੀ ਪਿੱਠ ਤੇ ਹੱਥ ਰਹੂਗਾ ਤੇ ਪੂਰੀ ਤਨਦੇਹੀ ਦੇ ਨਾਲ, ਪੂਰੇ ਜੋਸ਼ੋ ਖਰੋਸ਼ ਦੇ ਨਾਲ ਇਹ ਜ਼ਿੰਮੇਵਾਰੀ ਵੀ ਨਿਭਾਵਾਂਗੇ। ਇਹਦੇ ਨਾਲ ਜਿਹੜਾ ਕਿਸਾਨੀ ਦੀ ਦੁਰਗਤਾ ਹੋ ਰਹੀ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰਾ ਇੱਕ ਸਿੱਖ ਪਰਿਵਾਰ ਚੋਂ, ਇੱਕ ਕਿਸਾਨੀ ਪਰਿਵਾਰ ਚੋਂ ਹੋਣ ਦੇ ਨਾਤੇ ਮੇਰੀ ਇਹ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਮੈਂ ਬਹੁਜਨ ਸਮਾਜ ਪਾਰਟੀ ਦੀ ਨੀਤੀਆਂ ਕਿਸਾਨਾਂ ਤੱਕ ਲੈ ਕੇ ਜਾਵਾਂ ਤੇ ਕਿਸਾਨਾਂ ਨੂੰ ਇਹ ਜਾਗਰੂਕਤੀ ਲਿਆਵਾਂ ਕਿ ਜੇ ਅੱਜ ਆਪਣੀ ਲੁੱਟ ਖਸੁੱਟ ਤੋਂ ਬਚਣਾ, ਜੇ ਅੱਜ ਕੋਈ ਹਮਦਰਦ ਪਾਰਟੀ ਹੈ ਜਿਹੜੀ ਤੁਹਾਡੀ ਬਾਂਹ ਫੜ ਸਕਦੀ ਹੈ, ਜਿਹੜੀ ਤੁਹਾਡੇ ਬਾਰੇ ਸੋਚਦੀ ਹੈ, ਤੇ ਉਹ ਇੱਕ ਬਹੁਜਨ ਸਮਾਜ ਪਾਰਟੀ ਹੈ। ਉਹਦੇ ਬੈਨਰ ਹੇਠ ਹੀ ਜਿਹੜੀ ਆ ਉਹ ਲੜਾਈ ਲੜੀ ਜਾ ਸਕਦੀ ਹੈ ਤੇ ਇੱਕ ਵੱਡੇ ਲੈਵਲ ਤੇ ਸੰਘਰਸ਼ ਨੂੰ ਕਾਮਯਾਬ ਕੀਤਾ ਜਾ ਸਕਦਾ, ਬਜਾਏ ਇਹ ਕਿ ਜਿਹੜੀਆਂ ਪਾਰਟੀਆਂ ਸਾਨੂੰ ਅੱਜ ਤੱਕ ਲੁੱਟਦੀਆਂ ਆਈਆਂ, ਸਾਡੇ ਨਾਲ ਵਤੀਰਾ ਜਿਹੜਾ ਉਹ ਮਤੇਰੀ ਮਾਂ ਵਾਲਾ ਕਰਦੀਆਂ ਆਈਆਂ ਤੇ ਇੰਡਸਟਰੀਅਲ ਨੂੰ ਕਰੋੜਾਂ ਰੁਪਈਆ ਕਰਜ਼ਾ ਮਾਫ ਕਰਦੀਆਂ ਤੇ ਜੱਟ ਨੂੰ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਸਲਫਾਸ ਜਾਂ ਸਪਰੇਅ ਦਿੱਤੀ ਜਾਂਦੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਜਰੀਏ ਕਿਸਾਨ ਭਰਾਵਾਂ ਨੂੰ ਵੀ ਜ਼ਰੂਰ ਬੇਨਤੀ ਕਰਾਂਗਾ, ਉਹ ਭਾਵੇਂ ਛੋਟਾ ਵਰਗ ਕਿਸਾਨ ਆ, ਭਾਵੇਂ ਵੱਡਾ ਵਰਗ ਕਿਸਾਨ ਆ, ਆਓ ਇਕੱਠੇ ਹੋਈਏ ਇੱਕ ਬੈਨਰ ਦੇ ਥੱਲੇ, ਬਹੁਜਨ ਸਮਾਜ ਪਾਰਟੀ ਦੇ ਬੈਨਰ ਦੇ ਥੱਲੇ, ਤੇ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਦੱਸੀਏ ਵੀ ਨਹੀਂ, ਅੱਜ ਕਿਸਾਨ ਜਾਗਿਆ ਪਿਆ, ਅੱਜ ਉਹ ਸਪਰੇਅ ਨਹੀਂ ਪੀਏਗਾ, ਅੱਜ ਉਹ ਵੋਟ ਦਾ ਜਿਹੜਾ ਅਧਿਕਾਰ ਵਰਤ ਕੇ, ਆਪਣੀ ਜਿਹੜੀ ਮੱਤ ਵਰਤ ਕੇ ਉਹ ਇਹਨਾਂ ਨੂੰ ਜਿਹੜਾ ਉਹ ਦਿਖਾਏਗਾ ਕਿ ਕਿਸਾਨ ਦਾ ਪੁੱਤ ਜੇ ਹਲ ਵਾਹ ਕੇ ਜ਼ਮੀਨ ਦਾ ਸੀਨਾ ਪਾੜ ਕੇ ਫਸਲ ਬੀਜ ਸਕਦਾ ਤੇ ਉਹ ਪੰਜਾਬ ਵੀ ਚਲਾ ਸਕਦਾ, ਉਹ ਪੰਜਾਬ ਦੀ ਖੁਸ਼ਹਾਲੀ ਵੀ ਕਰ ਸਕਦਾ।
ਦੇਖੋ ਜੀ।